ਹਰਜਿੰਦਰ ਟਰੱਕ ਡਰਾਈਵਰ ਦੀ ਮੁਸ਼ਕਲ ਦਿਨੋਂ ਦਿਨ ਵੱਧਦੀ ਜਾ ਰਹੀ ਆ, ਕਿਉਂਕਿ ਹੁਣ ਉਸ ਦੇ ਉੱਤੇ ਦੁੱਖਾਂ ਦੀ ਇੱਕ ਘੜੀ ਹੋਰ ਟੁੱਟ ਪਈ ਆ।
Harjinder
truck driver ਦੀ ਵੀਡੀਓ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਉਸ ਨੂੰ ਪੁਲਿਸ ਨੇ ਅਰੈਸਟ ਕਰ ਲਿਆ ਸੀਗਾ ਤੇ ਉਸ ਤੋਂ ਬਾਅਦ ਸਾਰੇ ਕਹਿ ਰਹੇ ਸੀ ਕਿ ਇਸ ਨੂੰ ਪੰਤਾਲੀ ਸਾਲ ਦੀ ਸਜ਼ਾ ਮਿਲੇਗੀ ਤੇ ਉਸ ਦੇ ਲਈ ਪਟੀਸ਼ਨਾਂ ਵੀ ਪਾਈਆਂ ਜਾ ਰਹੀਆਂ ਸੀ, ਜੋ ਕਿ ਪਟੀਸ਼ਨਾਂ ਸਾਰੀਆਂ ਰੱਦ ਕਰ ਦਿੱਤੀਆਂ ਨੇ। ਫਲੋਰੀਡਾ ਦੇ ਗਵਰਨਰ ਨੇ ਇਹ ਸਾਰੀਆਂ ਪਟੀਸ਼ਨਾਂ ਰੱਦ ਕਰ ਦਿੱਤੀਆਂ ਨੇ। ਉਸ ਨੇ ਕਿਹਾ ਹੈ ਹਰਜਿੰਦਰ ਨੇ ਇੱਕ ਨਹੀਂ ਤਿੰਨ ਤਿੰਨ ਗੁਨਾਹ ਕੀਤੇ ਹਨ।
ਕਿ
ਪਹਿਲਾਂ ਤਾਂ ਉਸ ਨੇ ਗਲਤ ਯੂ ਟਰਨ ਲੈ ਕੇ ਤਿੰਨ ਬੰਦਿਆਂ ਦੀ ਮੌਤ ਕਰ ਦਿੱਤੀ ਆ ਤੇ ਦੂਸਰਾ ਨੇ ਬਿਨਾਂ ਇੰਗਲਿਸ਼ ਸਿੱਖੇ ਹੀ ਡਰਾਈਵਿੰਗ ਦਾ ਲਾਇਸੈਂਸ ਲਿਆ ਤੇ ਤੀਸਰਾ ਉਸ ਨੇ ਅਨਅਫੀਸ਼ੀਅਲ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਐਂਟਰੀ ਕੀਤੀ ਆ।
ਹਰਜਿੰਦਰ ਫਲੋਰੀਡਾ
ਦੇ ਗਵਰਨਰ ਨੇ ਕਿਹਾ ਕਿ ਹਰਜਿੰਦਰ ਨੂੰ ਤਾਂ ਅਸੀਂ ਵੱਧ ਤੋਂ ਵੱਧ ਜਿੰਨੀ ਹੋ ਸਕਦੀ ਆ ਉਨੀ ਸਜ਼ਾ ਦਵਾਵਾਂਗੇ। ਬਾਕੀ ਆਪਾਂ ਤਾਂ ਇੱਕੋ ਆਸ ਕਰਦੇ ਹਾਂ ਕਿ ਰੱਬ ਅੱਗੇ ਕਿ ਉਹ ਯੂ ਟਰਨ ਹਰਜਿੰਦਰ ਨੇ ਜਾਣ ਬੁੱਝ ਕੇ ਨਹੀਂ ਲਿਆ ਸੀਗਾ ਤੇ ਜਾਣ ਬੁੱਝ ਕੇ ਉਹਨਾਂ ਬੰਦਿਆਂ ਦੀ ਮੌਤ ਨਹੀਂ ਕੀਤੀ, ਤੇ ਤੁਸੀਂ ਵੀ ਅਰਦਾਸ ਕਰੋ ਕਿ ਪਰਮਾਤਮਾ ਉਸ ਦੀ ਸਜ਼ਾ ਘੱਟ ਤੋਂ ਘੱਟ ਕਰਵਾ ਦੇਵੇ।
ਬਾਕੀ
ਬਾਕੀ ਬਹੁਤ ਸਾਰੀਆਂ ਵੀਡੀਓ ਹਰਜਿੰਦਰ ਦੀਆਂ ਵਾਇਰਲ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਚੀਮੇ ਬਾਈ ਦੇ ਗਾਣੇ ਵੀ ਲਾਏ ਹੋਏ ਨੇ, ਜਿਸ ਦੇ ਵਿੱਚ ਕੁਝ ਬੋਲ ਇਸ ਤਰ੍ਹਾਂ ਦੇ ਨੇ ਕਿ ਪੁੱਠੇ ਕੰਮਾਂ 'ਚ ਤਾਂ ਸਾਡੇ ਨਾਲ ਪੁਲਿਸ ਰਲੀਏ, ਤੂੰ ਆਖੇ ਟਲ ਜਾਨੀ ਕਿੱਦਾਂ ਟਲੀਏ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਵੀਡੀਓ ਵੀ ਵਾਇਰਲ ਕੀਤੀਆਂ ਜਾ ਰਹੀਆਂ ਨੇਗੀਆਂ। ਕੁਝ ਲੋਕ ਕਹਿ ਰਹੇ ਨੇ ਕਿ ਚੀਮੇ ਬਾਈ ਨੇ ਭਵਿੱਖਬਾਣੀ ਕਰ ਦਿੱਤੀ ਹੈ ਕਿ ਹੁਣ ਸਜ਼ਾ ਕੈਂਸਲ ਹੋ ਚੁੱਕਿਆ, ਕਿਉਂਕਿ ਚੀਮੇ ਬਾਈ ਦਾ ਗਾਣਾ ਲੱਗ ਗਿਆ ਤੇ ਪੁਲਿਸ ਹਰਜਿੰਦਰ ਨਾਲ ਰਲ ਜਾਵੇਗੀ। ਬਾਕੀ ਤੁਹਾਡਾ ਇਸ ਬਾਰੇ ਕੀ ਵਿਚਾਰ ਆ ਤਾਂ ਪਲੀਜ਼ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਬਾਕੀ ਮਿਲਦੇ ਆ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।